ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਠੀਕ ਠਾਕ ਹੋ? ਆਹ ਪਿੰਡ ਚੱਕ ਬਖਤੂ ਜੀ ਘਾਹ ਲਾਤਾ ਸੀ ਜਿਹੜਾ, ਉਦੋਂ ਬਾਅਦ ਚੱਲ ਪਿਆ ਹੁਣ ਜੀ ਡਰਿੱਪ ਦਾ ਕੰਮ। ਆਹ ਦੇਖੋ, ਆਹ ਟੀ ਪਾਈ ਆ ਤੇ ਜਿੱਥੇ ਜਿੱਥੇ ਬੂਟੇ ਲੱਗਣਗੇ, ਪਾਮ ਦੇ ਬੂਟੇ ਲੱਗਣੇ ਆ ਤੇ ਛਾਂ ਵਾਲੇ ਦਰਖਤ, ਉਹਨਾਂ ਨੂੰ ਜਿਹੜਾ ਟੀ ਪਾ ਕੇ ਪੁਆਇੰਟ ਦੇ ਦਾਂਗੇ, ਡਰਿੱਪਰ ਲਾ ਦਾਂਗੇ 14 LPH ਦਾ, ਘੰਟੇ ਦਾ ਜਿਹੜਾ 14 ਲੀਟਰ ਪਾਣੀ ਦੇਊਗਾ। ਆਹ ਦੇਖੋ ਇੱਧਰ, ਆਹ ਪੱਟੀ ਜਾਂਦੇ ਆ ਮੁੰਡੇ ਖਾਲੀਆਂ। ਇਹ ਅੰਡਰਗਰਾਊਂਡ ਕਰਨੀ ਆ, ਇੱਕ ਪਾਈਪ ਅੰਡਰਗਰਾਊਂਡ ਕਰਨੀ ਆ, ਇੱਕ ਓਪਨ ਰਹੂਗੀ। ਜਿਹੜੀ ਓਪਨ ਰਹੂਗੀ ਉਹ ਹੈੱਜ ਵਾਸਤੇ ਹੈ ਜੀ। ਇਹ ਚਾਰ ਚੁਫੇਰੇ ਖਾਲੀ ਵੱਜਣੀ ਹੈ ਜੀ। ਸਾਰੀ ਪਾਈਪ ਆ ਜਿਹੜੀ ਆ, ਟੀ ਆ, ਦਿਖ ਰਹੀ ਆ ਨੀਲੀਆਂ ਨੀਲੀਆਂ ਜਿਹੀਆਂ, ਸਾਰੀਆਂ ਅੰਡਰਗਰਾਊਂਡ ਹੋ ਕੇ ਤੇ ਇਹਨਾਂ ਦੇ ਰਿੰਗ ਬਣ ਜਾਣੇ ਆ। ਬੂਟਿਆਂ ਦੇ ਮੁੱਢ 'ਚ ਹੀ ਪਾਣੀ ਆਊਗਾ। ਤੇ ਆਹ ਦੇਖੋ, ਇੱਥੇ ਪਾਮ ਲੱਗਣੇ ਆ। ਆਹ ਜਿਹੜੀਆਂ ਪਿੱਲਰ ਆ, ਇਹਨੂੰ ਸੇਧ 'ਚ ਪਾਮ ਲੱਗਣੇ ਆ। ਆਹ ਦੇਖੋ, ਆਹ ਜਿਹੜੀ ਇਨਲਾਈਨ ਡਰਿੱਪਰ, ਇਨਲਾਈਨ ਡਰਿੱਪ ਆ ਜੀ, ਇਹਨਾਂ ਦੇ ਵਿੱਚੇ ਮਸ਼ੀਨ ਨਾਲ ਡਰਿੱਪਰ ਲੱਗੇ ਹੁੰਦੇ ਆ। ਆਹ ਵੇ ਦੇਖੋ, ਬੂੰਦ ਬੂੰਦ ਡਿੱਗਦਾ ਰਹਿੰਦਾ ਪਾਣੀ। ਤੇ ਮਤਲਬ ਜਿਹੜੀ ਹੈੱਜ ਲਾਵਾਂਗੇ, ਬੂਟੇ ਲਾਵਾਂਗੇ, ਸਾਰੀ ਕਿਆਰੀ ਨੂੰ ਸਲਾਬ ਆ ਜੂਗੀ ਆਟੋਮੈਟਿਕ। ਉਧਰੋਂ ਮੋਟਰ ਔਨ ਕਰੋ ਤੇ ਜਾਂ ਟੈਂਕੀ ਨਾਲ ਜੋੜ ਦਿਓ ਉੱਤੋਂ, ਉੱਚੀ ਟੈਂਕੀ ਰੱਖੀ ਆ ਤਾਂ ਆਟੋਮੈਟਿਕ ਪਾਣੀ ਪੈ ਜਾਂਦਾ। ਹੁਣ ਆਹ ਡਰਿੱਪ ਦਾ ਕੰਮ ਜਿਹੜਾ ਚੱਲ ਰਿਹਾ ਜੀ, ਡਰਿੱਪ ਦੇ ਕੰਮ ਤੋਂ ਬਾਅਦ ਇੱਥੇ ਲਾਵਾਂਗੇ ਫਿਰ ਬੂਟੇ। 54 ਬੂਟੇ ਲੱਗਦੇ ਆ ਜੀ, ਵਿੱਚੋਂ 27 ਬੂਟੇ ਤਾਂ ਫੁੱਲਾਂ ਵਾਲੇ ਤੇ ਛਾਂ ਵਾਲੇ ਆ ਤੇ 27 ਬੂਟੇ ਹੈਗੇ ਆ ਪਾਮ, ਫੌਕਸਟੇਲ ਪਾਮ ਜਾਂ ਬੋਟਲ ਪਾਮ ਵਗੈਰਾ ਲਾਵਾਂਗੇ। ਆਹ ਦੇਖੋ ਇੱਧਰ। ਆਹ ਸਾਰੇ ਪਿੱਲਰ ਦੇ ਸੈਂਟਰ ਦੇ ਵਿੱਚ ਲਾਵਾਂਗੇ ਛਾਂ ਵਾਲੇ ਤੇ ਪਿੱਲਰ ਟੂ ਪਿੱਲਰ ਲਾਵਾਂਗੇ ਪਾਮ। ਇੱਥੇ ਬਰਕੰਦੀ ਵਾਲੇ ਮੁੰਡੇ ਸਾਡੇ ਪਿੰਡ ਵਾਲੇ ਲੱਗੇ ਪਏ ਆ ਜੀ ਜੋਰਾਂ ਸ਼ੋਰਾਂ ਤੇ ਕੰਮ ਖਿੱਚਣ। ਖਾਲੀ ਅੱਜ ਗਰਮੀ ਬਹੁਤ ਜ਼ਿਆਦਾ ਆਈ ਤੇ ਖਾਲੀ ਪੱਟਣੀ ਬੜੀ ਔਖੀ ਆ, ਹੱਦੋਂ ਬਾਹਲੀ ਗਰਮੀ ਆ। ਆਹ ਦੇਖੋ ਮੁੰਡੇ ਲੱਗੇ ਪਏ ਆ ਜੀ। ਆਹ ਹਜ਼ਾਰਾ ਸਿੰਘ ਬਰਕੰਦੀ ਠੇਕੇਦਾਰ ਸਾਹਿਬ ਸਾਡੇ ਖਾਲੀਆਂ ਦੇ ਟਰੈਂਚਿੰਗ ਦੇ ਠੇਕੇਦਾਰ ਲੱਗੇ ਪਏ ਆ। ਬਾਈ ਜੀ, ਗਰਮੀ ਟੈਂਪਰੇਚਰ ਬਹੁਤ ਜ਼ਿਆਦਾ ਆ, ਪਰ ਫਿਰ ਵੀ ਜੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ। ਪਾਣੀ ਦਾ ਪੂਰਾ ਪ੍ਰਬੰਧ ਆ ਜੀ। ਆਹ ਘਾਹ ਲੱਗਿਆ ਜੀ, ਘਾਹ ਵਧੀਆ ਚੱਲ ਪਿਆ। ਇਹ ਗੋਲਫ ਕੋਰਸ ਘਾਹ ਜੀ, ਇਹਦੀ ਗਰੋਥ ਥੋੜ੍ਹੀ ਜਿਹੀ ਸਲੋ ਹੁੰਦੀ ਹੈ, 3-4 ਮਹੀਨਿਆਂ 'ਚ ਤਿਆਰ ਹੋਊਗਾ ਇਹ। ਤੇ ਮਸ਼ੀਨ ਬਹੁਤ ਘੱਟ ਲੱਗਦੀ ਹੈ ਇਹਦੇ ਤੇ, ਮੇਨਟੇਨ ਜਿਹੜੇ ਆ ਘੱਟ ਕਰਨਾ ਪੈਂਦਾ ਇਹ। ਇਹਦੇ ਵਿੱਚ ਫੁਹਾਰੇ ਪੂਰੇ ਅੰਡਰਗਰਾਊਂਡ ਲੱਗੇ ਆ। ਸੋ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।